ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਮੈਂ ਆਪਣੇ ਦੋ ਸਾਲ ਦੇ ਕੰਮ ਤੇ ਅ, ਵੋਟ ਮੰਗਣ ਆਇਆ। ਤਾਂ ਤੁਹਾਨੂੰ ਕੀ ਲੱਗਦਾ ਕਿ ਦੋ ਸਾਲ ਦੇ ਕੰਮਾਂ ਤੇ ਵੋਟ ਪੈ ਸਕਦੀ ਹੈ ਉਹਨਾਂ ਨੂੰ?
ਦੋ ਸਾਲ ਦੇ ਵਿੱਚ ਕੰਮ ਕਰਿਆ ਕਿਆ? ਇੱਕ ਵਿਆਹ ਕਰਾਇਆ, ਇੱਕ ਬੱਚਾ ਹੋਇਆ।
ਕੀ ਪੰਜਾਬ ਕਾਂਗਰਸ ਦੇ ਜਿਹੜੇ ਆਗੂ ਨੇ ਉਹ ਦੋ ਹਜ਼ਾਰ ਚੌਵੀ ਨਹੀਂ ਲੜ ਰਹੇ, C M ਦੀ ਕੁਰਸੀ ਲਈ ਦੋ ਹਜ਼ਾਰ ਸਤਾਈ ਲਈ ਲੜ ਰਹੇ ਆ। ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਉਣਾ ਚਾਹੁੰਦੇ, ਉਹ ਆਪਣੇ ਆਪ ਨੂੰ ਮੁੱਖ ਮੰਤਰੀ ਤੌਰ ਤੇ ਪੇਸ਼ ਕਰਨਾ ਚਾਹ ਰਹੇ ਨੇ। ਚੰਨੀ ਸਾਹਿਬ, ਤੁਸੀਂ ਜਲੰਧਰ ਦੇ ਵਿੱਚ ਕੋਠੀ ਕਾਹਦੀ ਲੈ ਲਈ? ਕਾਂਗਰਸ ਅੱਧੀ ਬੇਘਰ ਕਰਤੀ, ਚੌਧਰੀ ਪਰਿਵਾਰ ਬੀਜੇਪੀ ਦੇ ਵਿੱਚ ਚਲੇ ਗਏ ਨੇ, ਕੇ ਮਹਿੰਦਰ ਕੇਪੀ ਨੇ ਉਹ ਅਕਾਲੀ ਦਲ ਦੇ ਵਿੱਚ ਚਲੇ ਗਏ ਨੇ।
ਇਹ ਪਾਰਟੀ ਦਾ ਟੀਮ ਵਰਕ ਹੁੰਦਾ ਹੈ। ਜੇ ਟੀਮ 'ਚ ਤੁਸੀਂ ਖੇਲਣਾ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਮੈਂ ਇਕੱਲੇ ਨਹੀਂ ਖੇਲਣਾ, ਫਿਰ ਪਾਰਟੀ ਤੁਹਾਨੂੰ ਛੱਡਣੀ ਪੈਂਦੀ।
ਲਗਭਗ ਚੋਣਾਂ ਦਾ ਮੌਸਮ ਚੱਲ ਰਿਹਾ, ਅ, ਸਾਰੇ ਸਿਆਸੀ ਦਲਾਂ ਨੇ ਆਪਣੇ ਪਹਿਲਵਾਨ ਜਿਹੜੇ ਆ ਚੋਣਾਂ 'ਚ ਉਤਾਰੇ ਹੋਏ ਆ। ਜਲੰਧਰ ਤੋਂ ਕਾਂਗਰਸ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ ਮੈਦਾਨ 'ਚ ਉਤਾਰਿਆ। ਚੰਨੀ ਹੋਣੀ ਸਾਡਾ। ਚੰਨੀ ਸਾਹਿਬ, ਬਹੁਤ ਬਹੁਤ ਸਵਾਗਤ ਹੈ Lok Point News ਦੇ।
ਮਿਹਰਬਾਨੀ, ਧੰਨਵਾਦ।
ਚੰਨੀ ਸਾਹਿਬ, ਪਹਿਲਾਂ ਮੇਰਾ ਸਿੱਧਾ ਜਿਹਾ ਸਵਾਲ ਹੈ ਕਿ ਜਲੰਧਰ ਦੇ ਲੋਕ ਤੁਹਾਨੂੰ ਕਿਉਂ ਇਲੈਕਟ ਕਰਨ, ਕਿਉਂ ਚੁਣਨ, ਕੀ ਖਾਸੀਅਤ ਹੈ, ਕੀ ਕਰ ਸਕਦੇ ਹੋ?
ਦੇਖੋ, ਇਹ ਹੈ ਕਿ ਲੋਕਾਂ ਦਾ ਪਿਆਰ ਹੈ ਕਿ ਪਾਰਟੀ ਨੇ ਮੈਨੂੰ ਸਰਵੇ ਕਰਨ ਤੋਂ ਬਾਅਦ ਇੱਥੇ ਟਿਕਟ ਦਿੱਤੀ ਹੈ ਅਤੇ ਇੱਥੇ ਆ ਕੇ ਮੈਂ ਦੇਖਿਆ ਕਿ ਵੱਡੀ ਭਾਰੀ ਸਮੱਸਿਆਵਾਂ ਹੈਗੀਆਂ ਲੋਕਾਂ ਦੇ ਵਿੱਚ। ਲੋਕ ਨਸ਼ੇ ਤੋਂ ਬਹੁਤ ਤੰਗ ਹੈ, ਲੋਕ ਇੱਥੇ ਲਾਅ ਐਂਡ ਆਰਡਰ ਤੋਂ ਬਹੁਤ ਤੰਗ ਹੈ, ਸੜਕਾਂ ਤੋਂ ਬਹੁਤ ਤੰਗ ਹੈ, ਹਰ ਸੁਵਿਧਾ ਦੀ ਇੱਥੇ ਕਮੀ ਹੈ। ਇੱਥੇ ਕੋਈ ਕਾਲਜ ਨਹੀਂ ਹੈ ਜਿਹੜਾ ਸਰਕਾਰੀ ਤੌਰ 'ਤੇ ਪੜ੍ਹਾਵੇ, ਕੋਈ ਯੂਨੀਵਰਸਿਟੀ ਜਨਰਲ ਸਰਕਾਰੀ ਨਹੀਂ ਹੈ, ਹੋਸਪਿਟਲ ਕੋਈ ਐਸਾ ਸਰਕਾਰੀ ਨਹੀਂ ਹੈ ਜਿੱਥੇ ਸਸਤਾ ਇਲਾਜ ਹੋ ਸਕੇ ਵਧੀਆ। ਸੋ ਇਹ ਸਾਰੀਆਂ ਸਮੱਸਿਆਵਾਂ ਨੂੰ ਲੈ ਕੇ ਮੈਂ ਇੱਕ ਵਿਕਾਸ ਦਾ ਮਾਡਲ ਇੱਥੇ ਲੈ ਕੇ ਆਇਆ। ਮੈਂ ਵਿਕਾਸ ਕਰਾਉਣਾ ਚਾਹੁੰਦਾ ਅਤੇ ਵਿਕਾਸ ਦੇ ਵਿੱਚ ਸਮੂਹਿਕ ਵਿਕਾਸ ਹੈ, ਇਹ ਨਹੀਂ ਹੈ ਕਿ ਗਲੀਆਂ ਨਾਲੀਆਂ ਬਣਾਤੀਆਂ। ਮੈਂ ਸਿੱਖਿਆ ਨੂੰ ਉੱਪਰ ਉਠਾਉਣਾ, ਮੈਂ ਸਿਹਤ ਨੂੰ ਉੱਪਰ ਉਠਾਉਣਾ, ਮੈਂ ਇਨਫਰਾਸਟਰਕਚਰ ਨੂੰ ਉੱਪਰ ਉਠਾਉਣਾ, ਮੈਂ ਇੰਡਸਟਰੀ ਨੂੰ ਉੱਪਰ ਉਠਾਉਣਾ, ਮੈਂ ਨੌਕਰੀ ਦੇ ਸਾਧਨ ਪੈਦਾ ਕਰਨੇ, ਇਹ ਚੀਜ਼ਾਂ ਨੂੰ ਲੈ ਕੇ ਮੈਂ ਅੱਗੇ ਵਧ ਰਿਹਾ।
ਚੰਨੀ ਸਾਹਿਬ, ਤੁਸੀਂ ਜਲੰਧਰ ਦੇ ਵਿੱਚ ਕੋਠੀ ਕਾਹਦੀ ਲੈ ਲਈ? ਕਾਂਗਰਸ ਅੱਧੀ ਬੇਘਰ ਕਰਤੀ, ਚੌਧਰੀ ਪਰਿਵਾਰ ਬੀਜੇਪੀ ਦੇ ਵਿੱਚ ਚਲੇ ਗਏ ਨੇ, ਕੇ ਮਹਿੰਦਰ ਕੇਪੀ ਨੇ ਉਹ ਅਕਾ- ਅਕਾਲੀ ਦਲ ਦੇ ਵਿੱਚ ਚਲੇ ਗਏ ਨੇ, ਉਸ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਥੋੜ੍ਹਾ ਜਿਹਾ ਸਬਰ ਦੇ ਨਾਲ ਚੱਲਣਾ ਪੈਂਦਾ ਇਹਦੇ ਵਿੱਚ। ਮੈਨੂੰ ਵੀ ਪਿਛਲੀ ਵਾਰ ਪਾਰਟੀ ਇੱਥੇ ਤੇ ਲੜਾ ਸਕਦੀ ਸੀ, ਨਹੀਂ ਲੜਾਇਆ। ਮੈਂ ਫਿਰ ਵੀ ਆ ਕੇ ਵਲੰਟਰੀਲੀ ਚੌਧਰੀ ਪਰਿਵਾਰ ਦੀ ਮਦਦ ਕੀਤੀ ਹੈ ਅਤੇ ਹੁਣ ਜੇ ਮੈਨੂੰ ਲੜਾਇਆ ਸੀ ਤਾਂ ਉਹਨਾਂ ਨੂੰ ਮਦਦ ਕਰਨੀ ਚਾਹੀਦੀ ਸੀ। ਇਹ ਪਾਰਟੀ ਦਾ ਟੀਮ ਵਰਕ ਹੁੰਦਾ। ਜੇ ਟੀਮ 'ਚ ਤੁਸੀਂ ਖੇਲਣਾ ਨਹੀਂ ਚਾਹੁੰਦੇ, ਤੁਸੀਂ ਚਾਹੁੰਦੇ ਮੈਂ ਇਕੱਲੇ ਨਹੀਂ ਖੇਲਣਾ, ਫਿਰ ਪਾਰਟੀ ਤੁਹਾਨੂੰ ਛੱਡਣੀ ਪੈਂਦੀ।
ਸਰ, ਇੱਕ ਪ੍ਰਸ਼ਨ ਇਹ ਵੀ ਹੈ ਕਿ ਅ, ਵਿਕਰਮ ਚੌਧਰੀ ਹੋਣੀ ਕਹਿੰਦੇ ਆ ਵਾਰ-ਵਾਰ ਕਿ ਮੈਂ ਚਾਰ ਜੂਨ ਨੂੰ ਪੁੱਛੂੰਗਾ ਜਿਹੜੇ ਅ, ਚੰਨੀ ਉਹਨਾਂ ਨੂੰ ਲੈ ਕੇ ਆਏ ਆ ਜਲੰਧਰ, ਉਹਨਾਂ ਨੂੰ ਅ, ਕੀ ਲੱਗਦਾ ਕਿ ਉਹ ਐਡੇ ਕੌਨਫੀਡੈਂਸ ਨਾਲ ਜਿਹੜੀ ਗੱਲ ਕਿਵੇਂ ਕਹਿ ਸਕਦੇ ਆ?
ਉਹ ਯਾਰ ਨਾ ਹੁਣ ਤਿੰਨਾਂ 'ਚ ਨਾ ਤੇਰਾਂ 'ਚ।
ਸਿਆਸੀ ਚਿੰਤਕ ਇਹ ਵੀ ਕਹਿ ਗੱਲ ਕਹਿੰਦੇ ਆ ਕਿ ਪੰਜਾਬ ਕਾਂਗਰਸ ਦੇ ਜਿਹੜੇ ਆਗੂ ਨੇ ਉਹ ਦੋ ਹਜ਼ਾਰ ਚੌਵੀ ਨਹੀਂ ਲੜ ਰਹੇ, C M ਦੀ ਕੁਰਸੀ ਲਈ ਦੋ ਹਜ਼ਾਰ ਸਤਾਈ ਲਈ ਲੜ ਰਹੇ ਆ। ਰਾਹੁਲ ਗਾਂਧੀ ਨੂੰ ਪ੍ਰਧਾਨ ਮੰਤਰੀ ਨਹੀਂ ਬਣਾਉਣਾ ਚਾਹੁੰਦੇ, ਉਹ ਆਪਣੇ ਆਪ ਨੂੰ ਮੁੱਖ ਮੰਤਰੀ ਤੌਰ ਤੇ ਪੇਸ਼ ਕਰਨਾ ਚਾਹ ਰਹੇ ਨੇ।
ਜੇ ਕੋਈ ਇਸ ਤਰ੍ਹਾਂ ਦੀ ਸੋਚ ਵੀ ਰੱਖਦਾ ਤਾਂ ਵੀ ਪਾਰਟੀ ਨੂੰ ਤਾਂ ਜਿਤਾਏ ਰਿਹਾ ਨਾ, ਫਿਰ ਵੀ ਉਹ ਆਪ ਜਿੱਤੇਗਾ ਤੇ ਪਾਰਟੀ ਨੂੰ ਜਿਤਾਏਗਾ।
ਹੂੰ
ਸੋ ਅਲਟੀਮੇਟਲੀ ਤਾਂ ਹਰ ਕਿਸੇ ਦਾ ਗੋਲ ਹੈ ਕਿ ਕਾਂਗਰਸ ਪਾਰਟੀ ਇੱਥੇ ਜਿੱਤੇ ਤੇ ਅਸੀਂ ਉਹਦੇ 'ਚ ਲੱਗੇ ਹੋਏ।
ਚੰਨੀ ਸਾਹਿਬ, ਇੱਕ ਚਰਚਾ ਹੈ, ਜਿਵੇਂ ਉਹ ਵੀਡੀਓ ਆਈ ਬੀਬੀ ਜਗੀਰ ਕੌਰ ਹੁਣਾਂ ਵਾਲੀ, ਉਸ ਤੋਂ ਬਾਅਦ ਜਿਸ ਤਰ੍ਹਾਂ ਨਾਲ ਪੰਜਾਬ ਮਹਿਲਾ ਕਮਿਸ਼ਨ ਹਰਕਤ ਚ ਆਇਆ, ਤੁਹਾਨੂੰ ਨਹੀਂ ਲੱਗਦਾ ਕਿ ਇਹ ਬੜੀ ਟੇਢਾ ਜਿਹਾ ਤਰੀਕਾ ਸੀਗਾ ਇਹ ਹਰਕਤ ਚ ਆਉਣ ਦਾ?
ਦੇਖੋ, ਉਹਨਾਂ ਨੂੰ ਇੱਕ ਔਰਤ ਹੋ ਕੇ ਹੀ ਸ਼ਰਮ ਕਰ ਲੈਣੀ ਚਾਹੀਦੀ ਸੀ ਕਿ ਮੈਂ ਇੱਕ ਐਡੀ ਬੜੀ ਸ਼ਖਸੀਅਤ ਜਿਹੜੀ ਐਸ ਜੀ ਪੀ ਸੀ ਦੀ ਪ੍ਰਧਾਨ ਰਹੀ ਹੈ ਬੀਬੀ, ਔਰ ਉਹ ਔਰਤ ਹੈ, ਤੁਸੀਂ ਉਹਦੇ ਬਾਰੇ ਇਸ ਤਰ੍ਹਾਂ ਗਲਤ ਤਰੀਕੇ ਦੇ ਨਾਲ ਸਿਰਫ ਪੋਲੀਟੀਕਲੀ ਇਹ ਗੱਲਾਂ ਨੂੰ ਯੂਜ਼ ਕਰਨ ਵਾਸਤੇ ਤਰੋੜ ਮਰੋੜ ਕੇ ਤੱਥ ਪੇਸ਼ ਕਰਦੇ ਹੋ।
ਹੂੰ
ਬੀਬੀ ਜੀ ਵਾਸਤੇ ਜਿੰਨਾ ਮੇਰਾ ਸਤਿਕਾਰ ਪਹਿਲਾਂ ਸੀ, ਅੱਜ ਵੀ ਹੈ, ਅੱਗੇ ਨੂੰ ਵੀ ਰਹੇਗਾ, ਬਲਕਿ ਮੇਰਾ ਉਹਨਾਂ ਦੇ ਪ੍ਰਤੀ ਸਤਿਕਾਰ ਵੱਧ ਗਿਆ। ਮੈਂ ਉਹਨਾਂ ਨੂੰ ਝੁੱਕ ਕੇ ਪੈਰੀਂ ਹੱਥ ਲਗਾਉਂਦਾ, ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ।
ਹੂੰ ਜੀ
ਉਹ ਮੈਂ ਜੋ ਇੱਜ਼ਤ ਇੱਕ ਔਰਤ ਦੀ ਔਰ ਬੀਬੀ ਜਗੀਰ ਕੌਰ ਦੀ ਖਾਸ ਤੌਰ 'ਤੇ, ਕਿਉਂਕਿ ਉਹ ਧਾਰਮਿਕ ਸ਼ਖਸੀਅਤ ਹੈ, ਉਹਨਾਂ ਦੀ ਕਰਦਾ, ਮੈਂ ਉਹ ਕਰਦਾ ਹੀ ਰਹਿਣਾ।
ਹੂੰ
ਚੰਨੀ ਸਾਹਿਬ, ਇੱਕ ਪ੍ਰਸ਼ਨ ਇਹ ਵੀ ਹੈ ਕਿ ਜਦੋਂ ਸਾਰਾ ਮਸਲਾ ਉੱਭਰ ਕੇ ਆਉਂਦਾ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਮੈਂ ਆਪਣੇ ਦੋ ਸਾਲ ਦੇ ਕੰਮ ਤੇ ਵੋਟ ਮੰਗਣ ਆਇਆ, ਚਾਹੇ ਉਹ ਕਿਤੇ ਵੀ ਜਾਣ, ਫਿਰ ਉਹ ਤੀਰ ਦੇ ਨਿਸ਼ਾਨੇ ਵੀ ਲਾਉਂਦੇ ਆ। ਤੁਹਾਨੂੰ ਕੀ ਲੱਗਦਾ ਕਿ ਦੋ ਸਾਲ ਦੇ ਕੰਮਾਂ ਤੇ ਵੋਟ ਪੈ ਸਕਦੀ ਹੈ ਉਹਨਾਂ ਨੂੰ?
ਦੋ ਸਾਲ ਦੇ ਵਿੱਚ ਕੰਮ ਕਰਿਆ ਕਿਆ? ਇੱਕ ਵਿਆਹ ਕਰਾਇਆ, ਇੱਕ ਬੱਚਾ ਹੋਇਆ, ਆਪਣਾ ਪਰਿਵਾਰ ਵਧਾਇਆ।
ਹੂੰ ਹੂੰ
ਪਬਲਿਕ ਦੇ ਵਿੱਚ ਕਿਹੜਾ ਕੰਮ ਹੈ ਜਿਹੜਾ ਗਿਣਾਉਣਾ ਚਾਹੁੰਦੇ ਹੈ? ਕੋਈ ਯੂਨੀਵਰਸਿਟੀ ਆਈ ਹੈ, ਕੋਈ ਵੱਡਾ ਹਸਪਤਾਲ ਆਇਆ ਹੈ, ਕੋਈ ਇਨਫਰਾਸਟ੍ਰਕਚਰ, ਕੋਈ ਸੜਕ ਬਣੀ ਹੈ?
ਹੂੰ
ਸਾਰਾ ਜਲੰਧਰ ਅੱਜ ਖਾਲੀ ਹੈ ਸੜਕਾਂ ਵੱਲੋਂ, ਜਿੱਧਰ ਨੂੰ ਜਾਓ ਤਾਂ ਠੱਡੇ ਪੈ ਰਹੇ ਹੈ।
ਹੂੰ ਹੂੰ
ਸੋ ਬਿਲਕੁਲ ਹੀ ਕੋਈ ਡਿਵੈਲਪਮੈਂਟ ਇਹਨਾਂ ਨੇ ਕਰਾਈ ਨਹੀਂ, ਝੂਠੇ ਲਾਰੇ ਲਾਏ, ਝੂਠੇ ਵਾਅਦੇ ਕਰੇ ਸਾਰੇ ਜਿਹੜੇ ਆ, ਕੋਈ ਵੀ ਪੂਰਾ ਨਹੀਂ ਹੋਇਆ। ਇਹਦੇ ਕਰਕੇ ਲੋਕ ਅੱਜ ਇਹਨਾਂ ਤੋਂ ਨਿਰਾਸ਼ ਹੈ, ਇਹਨਾਂ ਨੂੰ ਨਕਾਰ ਰਹੇ।
ਚੰਨੀ ਸਾਹਿਬ, ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਤੁਹਾਡੇ ਦੋ ਨਾਅਰੇ ਸੀ ਜਿਹੜੇ ਬਹੁਤ ਪਪੂਲਰ ਸੀ। ਇੱਕ ਸੀ ਕਿਆ ਗੱਲ ਕਰਦਾ ਯਾਰ, ਦੂਜਾ ਮੈਂ ਮੰਜੇ ਬੁਣ ਲੈਂਦਾ, ਮੈਂ ਆਹ ਵੀ ਕਰ ਲੈਂਦਾ, ਆਹ ਵੀ ਕਰ ਲੈਂਦਾ। ਉਸ ਨੂੰ ਆਮ ਵਰਤਾਂਤ ਦੇ ਵਿੱਚ ਆਮ ਸੀਐਮ ਤੌਰ ਤੇ ਪੇਸ਼ ਕੀਤਾ ਗਿਆ ਸੀ, ਲੇਕਿਨ ਉਹ ਬੁਰੀ ਤਰ੍ਹਾਂ ਫੇਲ ਹੋਇਆ ਸੀ। ਇਸ ਵਾਰ ਉਹ ਨਾਅਰਾ ਨਹੀਂ ਚਮਕ ਰਿਹਾ।
ਨਹੀਂ, ਫੇਲ ਨਹੀਂ ਹੋਇਆ ਸੀ, ਮੈਨੂੰ ਟਾਈਮ ਹੀ ਤਿੰਨ ਮਹੀਨੇ ਮਿਲੇ ਹੈ ਤੇ ਪਿੱਛੇ ਤੋਂ ਜਿਹੜੀ ਐਂਟੀ ਇਨਕੰਬੈਂਸੀ ਆ ਰਹੀ ਸੀ ਔਰ ਲੋਕਾਂ ਨੂੰ ਲੱਗਦਾ ਸੀ ਅਸੀਂ ਬਦਲਾਵ ਲੈ ਕੇ ਆਉਣਾ, ਉਹਨਾਂ ਨੂੰ ਲੱਗਦਾ ਸੀ ਕੋਈ ਇਨਕਲਾਬ ਆ ਰਿਹਾ, ਉਹ ਭੁਲੇਖੇ ਵਿੱਚ ਲੋਕ ਆ ਗਏ ਤੇ ਉਹ ਇਨਕਲਾਬ ਆਇਆ ਨਹੀਂ ਤੇ ਲੋਕ ਮੁੜ ਕੇ ਆ ਗਏ ਤੇ ਇਸ ਵਾਰ ਫਿਰ ਕਾਂਗਰਸ ਨੂੰ ਜਿਤਾ।
ਟਰੋਲਿੰਗ ਕੀਤਾ ਗਿਆ ਸਾਨੂੰ। ਹੂੰ ਜੀ।
ਤਾਂ ਇਹ ਸਨ ਸਾਡੇ ਨਾਲ ਚਰਨਜੀਤ ਸਿੰਘ ਚੰਨੀ ਹੁਣੀ। ਤੁਸੀਂ ਸੁਣਿਆ ਕਿਸ ਤਰ੍ਹਾਂ ਨਾਲ ਉਹਨਾਂ ਦੀ ਕੰਪੇਨ ਚੱਲ ਰਹੀ ਹੈ।